ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ, ਅੱਜ ਪਹੁੰਚੇ ਹਾਂ ਸ੍ਰੀ ਮੁਕਤਸਰ ਸਾਹਿਬ ਤੇ ਸੰਧੂ ਵੀਰ ਹੋਣੀ ਆਪਣੇ, ਬਾਕੀ ਦਵਿੰਦਰ ਵੀਰ ਹੋਣੀ ਵੀ ਅੱਜ ਇੱਥੇ ਪਹੁੰਚੇ ਹੋਏ ਨੇ ਜੀ। ਤੇ ਅੱਜ ਇੱਥੇ ਗੋਗੀ ਪਹਿਲਾਂ ਆਪਾਂ ਨੇ ਕਿੱਥੇ ਕੀ ਕੁਝ ਦੇਖਣਾ?
ਪਹਿਲਾਂ ਆਪਾਂ ਉਰੇ ਘੋੜੀਆਂ ਵਾਲੇ ਤੇ ਆਏ ਆ, ਜਿੱਥੇ ਮੰਡੀ ਲੱਗਦੀ ਆ ਘੋੜੀਆਂ ਦੀ।
ਬਿਲਕੁਲ।
ਕਹਿੰਦੇ ਵੀ ਬਹੁਤ ਮਸ਼ਹੂਰ, ਉਰੇ ਤੇ ਕਹਿੰਦੇ ਲੋਕ ਘੋੜੇ ਖਰੀਦ ਕੇ ਵੀ ਲੈ ਕੇ ਜਾਂਦੇ ਆ।
ਲੈ ਕੇ ਵੀ ਜਾਂਦੇ ਆ। ਤੇ ਗੁਰਦੁਆਰਾ ਸਾਹਿਬ ਵੀ ਮੱਥਾ ਟੇਕਾਂਗੇ, ਹਾਂ, ਅਸੀਂ ਤੁਰੇ ਤੇ ਥੋੜਾ ਜਿਹਾ ਲੇਟ ਅੱਜ, ਤਕਰੀਬਨ 8:30, 9 ਵਜੇ ਤੁਰੇ ਤੇ ਸਵੇਰੇ ਧੁੰਦ ਬਹੁਤ ਸੀ।
ਖਰੀਦ ਵੇਚ ਵੀ ਹੁੰਦੀ ਆ। ਧੁੰਦ ਬਹੁਤ।
ਸਾਨੂੰ ਪੈ ਗਈ ਵਾਟ, 250 ਕਿਲੋਮੀਟਰ ਪਲੱਸ ਪੈ ਗਈ ਸਾਨੂੰ, ਤੇ ਘੰਟੇ ਸਾਨੂੰ 5 ਤੋਂ 6 ਲੱਗ ਗਏ।
5 ਤੋਂ 6 ਘੰਟੇ।
5 ਤੋਂ 6 ਘੰਟੇ ਲੱਗ ਗਏ, ਜਾਮ ਬਹੁਤ ਜ਼ਿਆਦਾ।
250 ਕਿਲੋਮੀਟਰ ਦੇ ਉੱਪਰ ਆ ਗਏ ਆਪਾਂ।
250 ਤਾਂ ਆ ਗਏ, 2-2.5 ਘੰਟੇ ਤਾਂ ਆਪਾਂ ਨੂੰ ਜਾਮ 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 ਬਹੁਤ ਵੱਡਾ ਜੀ, ਬਹੁਤ।
ਜਾਮ ਚ ਲੱਗ ਗਏ, ਤਾਂ ਹੀ ਆਪਾਂ ਦਰਬਾਰ ਸਾਹਿਬ ਕੰਨੀ ਨੂੰ ਮੁੜ ਨਹੀਂ ਹੋਇਆ ਸਾਤੋਂ, ਕਿਉਂਕਿ ਨਿਹੰਗਾਂ ਸਿੰਘਾਂ ਦਾ ਨਗਰ ਕੀਰਤਨ ਨਿਕਲ ਰਿਹਾ ਤਾਂ ਫਿਰ ਅਸੀਂ ਪਹਿਲਾਂ ਇੱਧਰ ਮੁੜ ਆਏ ਵੀ।
ਤਾਂ ਕਰਕੇ ਇੱਧਰ ਮੁੜੇ ਤੇ ਹੁਣ ਆਪਾਂ ਚੱਲਦੇ ਆਂ ਅੰਦਰ, ਮਿਲਦੇ ਆਂ ਵੀਰ ਉਹਨਾਂ ਨੂੰ। ਪਹਿਲੀ ਵਾਰ ਆਏ ਆ ਇੱਧਰਲੇ ਏਰੀਏ ਚ ਨੂੰ, ਬਾਕੀ ਜ਼ਮੀਨਾਂ ਖੈਰ ਬੜੀਆਂ ਖੁੱਲੀਆਂ ਡੁੱਲੀਆਂ ਜਿਹੀਆਂ ਲੱਗੀਆਂ।
ਇੱਕ ਹੋਰ ਦੇਖ ਵੀ ਲਪਾਈ ਨਹੀਂ ਕਰਦੇ ਹਨਾ ਇੱਧਰ ਨੂੰ, ਬਹੁਤ ਘੱਟ ਲਪਾਈ ਹੋਈ ਹੈ।
ਬਿਲਕੁਲ, ਬਿਲਕੁਲ। ਸੋ ਚੱਲਦੇ ਆਂ ਹੁਣ ਅੱਗੇ, ਦੇਖਦੇ ਆਂ ਆਪਾਂ। ਹਾਂ, ਤੇ ਘੁਮਾਉਂਦੇ ਆਂ ਤੁਹਾਨੂੰ ਮੇਲਾ ਘੋੜੀਆਂ ਦਾ। ਸੁਣਿਆ ਕਹਿੰਦੇ ਵੀ ਬਹੁਤ ਹੈ, ਹਲੇ ਹੋਰ ਨਹੀਂ ਬਾਕੀ ਸਾਨੂੰ ਪਤਾ ਇੱਥੇ ਦਾ। ਆ ਵੀ ਪੁੱਛ ਪੁੱਛ ਕੇ ਜਾਏ ਆ ਕਦੇ ਕਿਸੇ ਪੁਲਿਸ ਵਾਲੇ ਵੀਰ ਨੂੰ ਵੀਰ, ਕਿਉਂ ਇੱਥੇ ਥੋੜੀ ਨੈਟਵਰਕ ਇਸ਼ੂ ਹੈ।
ਹਾਂ।
ਇੰਟਰਨੈਟ ਤਾਂ ਹੈ ਓ ਨਹੀਂ, ਕਾਲਿੰਗ ਵੀ ਬੜੀ ਘੱਟ ਆ ਉਰੇ, ਨਾ ਗੱਲ ਹੁੰਦੀ ਹੈ ਕਿਸੇ ਨਾਲ ਵੀ ਕਿੱਥੇ ਹੈਗੇ ਕਿੱਥੇ ਨਹੀਂ, ਹਨਾ। ਤੇ ਚੱਲਦੇ ਹੁਣ ਆਪਾਂ ਗੋਗੀ ਘੋੜੀਆਂ ਵਾਲੇ ਚ ਪਹਿਲਾਂ।
ਭੀੜ, ਹਾਂ, ਭੀੜ ਜ਼ਿਆਦਾ ਹੋਣ ਕਰਕੇ ਨਾ, ਸੰਗਤ ਜ਼ਿਆਦਾ ਆਈ।
ਬਿਲਕੁਲ, ਬਿਲਕੁਲ, ਬਿਲਕੁਲ। ਗੱਡੀ ਹੈ ਉਹ ਬਹੁਤ ਹੈ, ਕਿੱਥੇ ਦੇ ਪਾਰਕਿੰਗ ਦੇਖਦੇ ਆ ਰਹੇ ਆ, ਉਰੇ ਵੀ ਹਾੜੇ ਕੱਢ ਕੱਢ ਕੇ ਪਾਰਕਿੰਗ ਮਿਲੀ ਹੈ।
ਬਹੁਤ ਪਾਰਕਿੰਗ ਹੈ।
ਸੋ ਠੀਕ ਹੈ ਜੀ, ਬਾਕੀ ਚੱਲਦੇ ਆ ਅੱਗੇ। ਲਓ ਜੀ ਮਿੱਤਰੋ, ਮੇਲੇ 'ਚ ਪਹੁੰਚ ਚੁੱਕੇ ਆ ਤੇ ਇੱਥੇ ਸਾਡੇ ਅੰਕਲ ਨੇ ਇੱਕ ਧਰਮਿੰਦਰ ਜੀ, ਮੁਕਤਸਰ ਤੋਂ ਨੇ। ਅੰਕਲ, ਸਤਿ ਸ੍ਰੀ ਅਕਾਲ, ਠੀਕ ਠਾਕ ਹੋ?
ਹਾਂਜੀ।
ਠੀਕ ਠਾਕ ਹੋ ਜੀ?
ਬਹੁਤ ਵਧੀਆ, ਬਹੁਤ ਵਧੀਆ।
ਸਾਨੂੰ ਇੱਕ ਵਾਰ ਨਾ ਮਾੜਾ ਜਿਹਾ ਮੇਲੇ ਦਾ ਹਾਈਲਾਈਟ ਜਿਹਾ ਦੱਸ ਦਿਓ ਵੀ ਜਿਵੇਂ ਇੱਥੇ ਘੋੜੇ ਬੜੇ ਦੇਖੇ ਅਸੀਂ ਅੱਜ, ਹਲੇ ਅਸੀਂ ਪਹਿਲੀ ਵਾਰ ਆਏ ਹਾਂ, ਸਾਨੂੰ ਇੱਥੇ ਦਾ ਇੰਨਾ ਭੇਤ ਨਹੀਂ ਹੈ। ਕਿਵੇਂ ਹੁੰਦਾ ਸਿਸਟਮ ਇੱਥੇ ਸਾਰਾ?
ਗੁਰਪ੍ਰੀਤ, ਸਾਲ 'ਚ ਦੋ ਵਾਰ ਮੇਲਾ ਲੱਗਦਾ।
ਠੀਕ ਹੈ ਜੀ।
ਇੱਕ ਦੁਸਹਿਰੇ ਤੇ ਤੇ ਇੱਕ ਮਾਘੀ ਤੇ।
ਅੱਛਾ ਜੀ।
ਇੱਥੇ ਮਤਲਬ ਪੂਰੇ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਦਿੱਲੀ ਦੇ ਬਹੁਤ ਵਪਾਰੀ, ਲੈਣ ਵਾਲਾ, ਖਰੀਦਣ ਵਾਲਾ ਸਾਰਾ ਹੀ ਪਹੁੰਚਦਾ।
ਵੀ ਸੇਲ ਪਰਚੇਜ਼ ਪੂਰੀ ਹੁੰਦੀ ਹੈ।
ਪਰਚੇਜ਼ ਦਾ ਬਹੁਤ ਵੱਡਾ ਕੰਮ ਹੈ ਇਹ।
ਤੇ ਘੋੜਿਆਂ ਦੀ ਕੀਮਤਾਂ ਵੀ ਬਹੁਤ ਹੋਣੀਆਂ।
ਬਹੁਤ, ਬਹੁਤ ਜ਼ਿਆਦਾ।
ਪੂਰੀ ਐਨ ਸਿਰੇ ਦੀ ਬਰੀਡ ਹੋਣੀ ਹੈ ਨਾ ਇੱਥੇ ਜਿੰਨੀ ਵੀ ਹੁੰਦੀ ਹੈ।
ਦੇਖੋ, ਇੱਥੇ ਯਾਰ ਕਰੋੜ ਕਰੋੜ, 2-2 ਕਰੋੜ ਵਾਲੇ ਘੋੜੇ ਵੀ ਆ ਤੇ ਲੱਖ ਵਾਲੇ ਵੀ ਆ, ਹਰ ਵੈਰਾਈਟੀ ਹੈ ਇੱਥੇ।
ਲੱਖ ਵਾਲੇ ਵੀ ਆ। ਹਰ ਤਰ੍ਹਾਂ ਦੀ ਵੈਰਾਈਟੀ ਹੈ।
ਹਾਂ, ਹਾਂ।
ਘੋੜਿਆਂ ਦੇ ਹੀ ਇਕੱਲਾ ਜਾਂ ਘੋੜਿਆਂ ਤੋਂ ਬਿਨਾਂ ਹੋਰ ਵੀ ਕੁਝ ਹੈਗਾ?
ਤੇ ਇੱਥੇ ਕੁੱਤੇ, ਕੁੱਕੜ, ਕਬੂਤਰ, ਮਤਲਬ pets ਹਾਂ, ਜਿੰਨੇ ਪੈਟਸ ਆ, ਇਹਨਾਂ ਦੀਆਂ ਬਹੁਤ ਸ਼ਾਪਾਂ ਇੱਥੇ।
ਜਾਨਵਰਾਂ 'ਚ ਜਿੰਨਾ ਵੀ। ਅੱਛਾ, ਸਾਰੀਆਂ ਸ਼ਾਪਾਂ ਨੇ। ਆਪਾਂ ਕੁਝ ਵੀ ਲੈਣਾ ਵੀ ਇਹ ਘੋੜੇ, ਕਿਸੇ ਘੋੜੇ ਤੇ ਆਪਾਂ ਨੇ ਖਰੀਦ ਖਰੂਦ ਕਰਨੀ ਹੈ, ਉਹ ਸਾਰਾ ਹੁੰਦਾ। ਇੱਥੇ ਦੀ ਜਿਵੇਂ ਮੈਨੇਜਮੈਂਟ ਦਾ ਕਿਵੇਂ ਸਿਸਟਮ ਚੱਲਦਾ ਅੰਕਲ? ਤੁਸੀਂ ਤਾਂ ਲੋਕਲ ਹੋ ਇੱਥੇ।
ਠੇਕਾ ਹੁੰਦਾ ਸਰਕਾਰ ਠੇਕਾ।
ਅੱਛਾ, ਸਰਕਾਰ।
ਠੇਕੇਦਾਰ ਕੋਲੇ ਸਾਰਾ ਮੈਨੇਜਮੈਂਟ ਹੈ।
ਅੱਛਾ, ਠੀਕ ਹੈ।
ਜਿਹੜਾ ਵੀ ਮਤਲਬ ਇੱਥੇ ਦੁਕਾਨ ਲੱਗਦੀ ਹੈ ਜਾਂ ਕੋਈ ਹਾਦਸਾ ਹੁੰਦਾ, ਡਾਕਟਰ, ਇਹਨਾਂ ਦੀਆਂ ਟੀਮਾਂ ਆਪਣੀਆਂ ਇੱਥੇ ਮੌਕੇ ਤੇ ਹੁੰਦੀਆਂ, ਪੁਲਿਸ ਬੈਠੀ ਹੈ।
ਹਾਂਜੀ ਹਾਂ, ਨਹੀਂ, ਬੰਦੋਬਸਤ ਬੜੇ ਤਕੜੇ ਆ।
ਪੂਰਾ ਬੰਦੋਬਸਤ ਹੈ। ਜਿਹੜੀ ਖਰੀਦ ਵੇਚ ਹੁੰਦੀ ਹੈ, ਉਹਦੀ ਸਰਕਾਰੀ ਇਹ ਪਰਚੀ ਕੱਟਦੇ ਆ ਠੇਕੇਦਾਰ ਇੱਕ।
ਅੱਛਾ, ਠੀਕ, ਠੀਕ ਹੈ, ਠੀਕ ਹੈ, ਠੀਕ ਹੈ।
ਜਿਵੇਂ ਰੇਤਾ ਤੇ ਰੋਪੜ ਏਰੀਏ 'ਚ ਰੇਤਾ ਵਿਕਦਾ।
ਹਾਂ, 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 ਗੋਗੀ।
ਉਵੇਂ ਹੀ, ਉਵੇਂ ਹੀ, ਉਵੇਂ ਹੀ, ਬਾਕੀ
ਉਵੇਂ ਹੀ ਹੁੰਦਾ।
ਵੀਰ ਜਿੱਥੇ ਮਰਜ਼ੀ ਲੈ ਜਾਓ, ਆਲ ਓਵਰ ਇੰਡੀਆ ਵੀ ਕੋਈ ਰੋਕ ਟੋਕ ਨਹੀਂ ਹੋਊਗੀ।
ਨਹੀਂ ਨਹੀਂ, ਕੋਈ ਰੋਕ ਨਹੀਂ, ਪੱਕੀ ਪਰਚੀ ਕੱਟੀ ਦੀ ਹੈ ਇਹਦੀ।
ਪੱਕੀ ਪਰਚੀ ਕੱਟ ਕੇ।
ਹਾਂਜੀ, ਗੁਰਦੁਆਰਾ ਸਾਹਿਬ ਦੇ ਵੀ ਅਸੀਂ ਨੇ ਦਰਸ਼ਨ ਦਿਦਾਰੇ ਕਰਨੇ।
ਹਾਂ,
ਕੀ ਨਾਮ ਗੁਰਦੁਆਰਾ ਸਾਹਿਬ ਦਾ ਕੀ ਹੈ ਜੀ?
ਗੁਰਦੁਆਰਾ ਸਾਹਿਬ ਇੱਥੇ ਤਿੰਨ ਚਾਰ ਆ ਮੇਨ ਜਿਹੜੇ। ਇੱਕ ਗੁਰਦੁਆਰਾ ਸੀਸਗੰਜ ਜਿੱਥੇ ਤੁਸੀਂ ਜਾ ਕੇ ਆਏ, ਮੇਨ ਦਰਬਾਰ ਸਾਹਿਬ ਵੱਡਾ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਗੁਰਦੁਆਰਾ ਜਿੱਥੇ ਆਪਣੇ ਨਿਹੰਗ ਸਿੰਘ ਹੁਣ ਇਸ ਵੇਲੇ ਘੋੜ ਦੌੜ ਕਰਦੇ ਆ, ਇਹ ਟਿੱਬੀ ਸਾਹਿਬ ਗੁਰਦੁਆਰਾ ਵੱਜਦਾ। ਇੱਥੇ ਗੁਰੂ ਗੋਬਿੰਦ ਸਿੰਘ ਨੂੰ ਮਤਲਬ ਤੜਕੇ ਸੁਬਾਹ ਬਾਹਰ ਗਏ ਸੀ ਤੇ ਉਹ ਕੋਈ ਮੁਸਲਮਾਨ ਮਾਰਨ ਵਾਸਤੇ ਬੈਠਾ ਸੀਗਾ।
ਅੱਛਾ ਅੱਛਾ, ਠੀਕ ਹੈ ਜੀ।
ਉਹ ਗੁਰੂ ਸਾਹਿਬ ਦੇ ਹੱਥ ਜਿਹੜਾ ਗੜਵਾ ਸੀ, ਉਹਦੇ ਨਾਲ ਮੁਸਲਮਾਨ ਮਾਰਤਾ ਸੀ।
ਹਾਂਜੀ, ਹਾਂਜੀ।
ਉਹਦੀ ਕਬਰ ਅੱਜ ਵੀ ਉੱਥੇ, ਅੱਜ ਵੀ ਜੁੱਤੀਆਂ ਨਾਲ ਕੁੱਟਦੇ ਲੋਕ ਉਹ ਕਬਰ ਨੂੰ।
ਆ ਮੈਨੂੰ ਸਿੰਦੇ ਤੋਂ ਜਿਹੜੀ ਦੱਸ ਰਿਹਾ ਤਾਂ ਹੈ ਨਾ।
ਹਾਂ, ਸਿੰਦੇ ਵੀਰ ਨੇ ਦੱਸਿਆ ਤਾਂ ਕਹਿੰਦਾ ਵੀ ਉੱਥੇ ਜੁੱਤੀਆਂ ਮਾਰਨੀਆਂ ਪੈਂਦੀਆਂ।
ਹਾਂ ਹਾਂ, ਹੁਣ ਵੀ ਜਿਹੜਾ ਵੀ ਉੱਥੇ ਜਾਂਦਾ,
ਹਾਂ।
ਹਾਂਜੀ।
ਤੇ ਜਿਵੇਂ ਉਹ ਨਿਹੰਗ ਸਿੰਘ ਜਿੱਧਰ ਨੂੰ ਆਪਣੇ ਗਿਆ ਕਾਫਲਾ, ਉੱਥੇ ਹੀ ਗਿਆ ਉਹ।
ਅੱਛਾ, ਉੱਥੇ ਹੀ ਗਏ ਨੇ ਉਹ।
ਅੱਛਾ ਜੀ।
ਹਾਂ, ਉੱਥੇ, ਹਾਂ, ਉੱਥੇ ਜਿਹੜਾ ਜਾਂਦਾ ਪਹਿਲਾਂ ਉੱਥੇ ਜੁੱਤੀਆਂ ਫੇਰਦਾ, ਫੇਰ ਆਪਦਾ ਗੁਰੂ ਘਰ ਚ ਉੱਥੇ ਮੱਥਾ ਟੇਕਦਾ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ, ਫੇਰ ਗੁਰੂ ਘਰ ਚ ਜਾਂਦਾ ਹੈ। ਨਹੀਂ ਜਿਵੇਂ ਦੇਖੋ ਤਾਂ ਉਹ ਪੁਰਾਣਾ ਬਣਿਆ ਵਾ ਹੈ ਨਾ, ਰੀਤ ਰਿਵਾਜ ਜਿਵੇਂ ਚੱਲਦੇ ਆ ਰਹੇ ਆ।
ਹਾਂ ਹਾਂ
ਮਸ਼ੀਨਰੀ ਵੀ ਬੜੀ ਸੁਣਨ ਨੂੰ ਮਿਲੀ ਹੈ, ਕਹਿੰਦੇ ਮਸ਼ੀਨਰੀ ਬਹੁਤ ਆਉਂਦੀ ਹੈ।
ਹਾਂ, ਉਹ ਮੇਨ ਮੇਲਾ ਜਿਹੜਾ ਸ਼ਹਿਰ ਦੇ ਵਿੱਚ ਹੈ, ਉਹਦੇ 'ਚ ਮਤਲਬ ਜਿਵੇਂ ਆਪਾਂ ਲੁਧਿਆਣੇ ਮੇਲੇ 'ਚ ਜਿੰਨੀ ਮਸ਼ੀਨਰੀ ਹੁੰਦੀ ਹੈ, ਮਤਲਬ ਹਰ ਘਰ ਹੀ ਇੱਥੇ ਆਉਂਦਾ।
ਅੱਛਾ ਜੀ, ਹਰ ਘਰੇ ਆਉਂਦਾ।
ਹਾਂ, ਤਕਰੀਬਨ ਹਰ ਘਰ ਹੀ ਆਉਂਦਾ ਇੱਥੇ।
ਠੀਕ ਹੈ, ਠੀਕ ਹੈ। ਇੱਧਰ ਜਣੀ ਕੱਲਾ ਆਪਣਾ ਇਹ ਕਿਹੜਾ ਰੋਡ ਆ ਗਿਆ ਜੀ ਜਿੱਥੇ ਘੋੜਿਆਂ ਦਾ ਲੱਗ?
ਇਹ ਮੁਕਤਸਰ ਤੋਂ ਗੁਰੂ ਹਰਸਹਾਇ ਰੋਡ ਹੈ।
ਅੱਛਾ ਜੀ, ਇੱਥੇ ਸਿਰਫ ਘੋੜੇ ਘੋੜਿਆਂ ਦਾ ਆਉਂਦਾ, ਪੈਟਸ ਦਾ ਕੰਮ ਆ ਜਾਂਦਾ।
ਗੁਰੂ ਹਰ ਇਹ ਇਕੱਲੇ ਘੋੜੇ ਤੇ ਪੈਟਸ ਦਾ ਕੰਮ ਹੈ ਇੱਥੇ ਬਸ ਬਸ।
ਜਣੀ ਅਲੱਗ-ਅਲੱਗ ਕੱਢਤੇ ਵੀ ਉਹ ਪਰਾਂ ਟ੍ਰੈਫਿਕ
ਮੈਂ ਅੰਕਲ ਬਟੇਰ ਵੀ ਦੇਖੀਆਂ ਬਾਹਰ, ਇਹ ਬਟੇਰਾਂ ਦਾ ਤੇ ਵੱਖਰਾ।
ਆ ਜਾਨਵਰ ਨਹੀਂ ਨੇ, ਬਹੁਤ ਜਾਨਵਰ ਆ ਯਾਰ, ਹਰ ਤਰ੍ਹਾਂ ਦਾ ਜਾਨਵਰ ਆ।
ਬਹੁਤ ਹੈ ਗੋਗੀ, ਹਲ ਤਾਂ ਸਟਾਰਟਿੰਗ ਹੈ,
ਅੱਛਾ, ਵੀ ਉਹਨਾਂ ਦੀ ਵੀ ਖਰੀਦ ਵੇਚ ਹੁੰਦੀ ਹੈ।
ਹਾਂ, ਉਹਨਾਂ ਦੀ ਖਰੀਦ ਵੇਚ ਬਹੁਤ ਜਾਂਦੀ। ਉਹ ਯੂਪੀ ਤੋਂ ਆਉਂਦੇ ਜਿਹੜੇ ਉਹ ਬੰਦੇ ਤੁਸੀਂ ਦੇਖੇ ਨਾ ਬਾਹਰੋਂ।
ਹਲੇ ਆਪਾਂ ਘੁੰਮਾਂਗੇ ਅੱਗੇ, ਦੇਵਾਂਗੇ ਬਾਹਰ ਵਾਕ ਰਾਉਂਡ
ਅੱਛਾ ਅੱਛਾ।
ਹਾਂ ਹਾਂ, ਬਹੁਤ।
ਆਪਾਂ। ਆ ਜਾਣ ਵੀਰੋ ਨਹੀਂ ਵੀ, ਸੰਧੂ ਵੀਰੋ ਨਹੀਂ ਵੀ ਆ ਜਾਣ। ਬਾਕੀ ਦਿੰਨੇ ਆ ਜੀ। ਇਹ ਬਹੁਤ ਤਰ੍ਹਾਂ ਦੇ ਇੱਥੇ, ਜਿਵੇਂ ਅੰਕਲ ਨੇ ਦੱਸਿਆ ਵੀ ਇੱਥੇ ਕਹਿੰਦੇ ਵੀ ਉਹ ਹੈ ਇੱਥੇ ਹੈ ਨਾ ਸੇਲ ਪਰਚੇਜ਼ ਬਹੁਤ ਤਕੜੇ ਲੈਵਲ ਤੇ ਹੁੰਦੀ ਹੈ। ਬਰੀਡ ਬਹੁਤ ਆ, ਆਪਾਂ ਸਾਰੀਆਂ ਬਰੀਡ ਦਿਖਾਵਾਂਗੇ ਕਿਉਂਕਿ ਹਰੇਕ ਸਟੱਡ ਫਾਰਮ ਬਹੁਤ ਤਕੜੇ ਤਕੜੇ ਵਧੀਆ ਵਧੀਆ ਸਟੱਡ ਫਾਰਮਾਂ ਤੋਂ ਇੱਥੇ ਘੋੜੇ ਪਹੁੰਚੇ ਨੇ, ਘੋੜੇ ਘੋੜੀਆਂ ਸਭ ਪਹੁੰਚੇ ਨੇ ਜੀ ਇੱਥੇ। ਸੋ ਇਹ ਤਾਂ ਹਲੇ ਸਟਾਰਟਿੰਗ 'ਚ ਖੜੇ ਆ, ਬਾਕੀ ਚੱਲਦੇ ਆ ਜੀ ਅੱਗੇ, ਤੁਹਾਨੂੰ ਕਰਾਉਣੇ ਦਰਸ਼ਨ ਦਿਦਾਰੇ। ਇਹ ਆਰਮੀ ਵਾਲੇ ਜੀ, ਆਰਮੀ ਵਾਲੇ ਇਹ?
ਇਹ ਪੰਜਾਬ ਪੁਲਿਸ ਹੈ।
ਅੱਛਾ, ਪੰਜਾਬ ਪੁਲਿਸ ਦੇ, ਠੀਕ ਹੈ।
ਨੰਬਰ ਵੀ ਉਹਦਾ ਲਿਖਿਆ ਜਿਹੜਾ ਨਾਲੇ ਮੇਲਾ ਵੀ ਨਾ ਫਿਰਦਾ ਸਾਰੇ ਤੇ
ਨੰਬਰ ਵੀ ਲਿਖਿਆ ਵਾ। ਹਾਂਜੀ, ਇਹਦਾ ਨਜ਼ਾਰੇ ਲੈਂਦਾ ਕਿਉਂਕਿ ਉੱਪਰਲੀਆਂ ਹਵਾਵਾਂ 'ਚ ਹੈ ਨਾ।
ਸਾਰਾ ਮੇਲਾ ਦੇਖ ਲਿਆ।
ਨਹੀਂ, ਰਾਈਡ ਵੀ ਕਰਾਉਂਦਾ ਇੱਕ ਬੰਦੇ ਨੂੰ ਬਹਾ ਲੈਂਦਾ ਨਾਲ।
ਅੱਛਾ, ਰਾਈਡ ਕਰਵਾ ਦਿੰਦੇ ਆ, ਠੀਕ ਹੈ, ਠੀਕ ਹੈ।
ਹਾਂ, ਰਾਈਡ ਕਰਵਾ।
ਫਿਰ ਉਹਦੇ ਚਾਰਜਸ ਕਰਦੇ ਹੋਣੇ ਜੀ ਇਹ, ਪਰ ਫਿਰ ਲਾਈਨ ਬਹੁਤ ਲੰਬੀ ਹੋਊਗੀ ਜੀ, ਰਾਈਡ ਦਾ ਕਿਹੜਾ ਸੌਖਾ ਜੀ, ਹਰੇਕ ਨੂੰ ਹੀ ਆਉਂਦਾ। ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਹਾਂ,
ਬਸ ਠੀਕ ਹੈ ਜੀ, ਅਸੀਂ ਤਾਂ ਫਲਾਈ ਕਰਕੇ ਆ ਗਏ ਅੱਜ। ਹੈਂ, ਤੁਸੀਂ ਫਸ ਗਏ ਤੇ ਜੰਮ ਸਿੰਦੇ ਫੜੀ ਆ,
ਇਹ ਮਸਾਂ ਹੀ ਦੇਖਿਆ।
ਰਸਤਾ ਜੀ ਹੁਣ ਤੁਹਾਨੂੰ ਦੇਖੂਗਾ ਜੀ ਰਾਤ ਰਹਿਣਾ।
ਅਸੀਂ ਤੁਹਾਤੋਂ ਲੇਟ ਤੁਰੇ, ਪਹਿਲਾਂ ਆ ਗਏ। ਠੀਕ ਠਾਕ ਹੈ? ਹਾਂਜੀ ਹਾਂਜੀ, ਠੀਕ ਠਾਕ ਹੈ।
ਅੱਛਾ, ਰਾਤ ਦਾ ਪ੍ਰੋਗਰਾਮ ਬਣਾਇਆ ਵਾ ਤੁਸੀਂ?
ਅਸੀਂ ਹੁਣ ਰਾਤ ਰੁਕੂਗੇ ਹੁਣ।
ਹਾਂ ਹਾਂ, ਮੈਨੂੰ ਦੱਸਤਾ ਸੀ, ਮੈਨੂੰ ਮਿਲ ਕੇ। ਹਾਂਜੀ, ਪਿਆਰਾ ਸਾਹਿਬ, ਸਤਿ ਸ਼੍ਰੀ ਅਕਾਲ। ਹੋਰ ਬਾਈ, ਸਤਿ ਸ਼੍ਰੀ ਅਕਾਲ।
ਐਤਕੀਂ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ। ਕੱਲ੍ਹ ਇਦੋਂ ਵੀ ਦੁੱਗਣਾ ਸੀ। ਹੋਰ।
ਸਾਡੇ ਪਿੰਡ ਵਾਲੇ ਵੀ ਆਏ ਪਏ ਜੀ ਸਟਾਰਟਿੰਗ ਚ ਉਧਰ, ਸਾਡੇ ਵਾਲੇ ਵੀ ਆਏ ਪਏ ਇੱਧਰ ਨੂੰ।
ਸਾਡੇ ਫਤਿਹਗੜ੍ਹ ਸਾਹਿਬ ਦੇ ਵੀ ਆਏ ਹੋਏ ਆ।
ਤੁਸੀਂ ਟੇਕਿਆ ਜੀ ਮੱਥਾ ਵੀਰ ਉਧਰ ਅੱਜ? ਅਸੀਂ ਫਿਰ ਅੱਜ ਰਾਤ ਦਾ ਸਾਡਾ, ਅਸੀਂ ਸਵੇਰੇ ਟੇਕ ਕੇ ਜਾਵਾਂਗੇ।
ਸਾਡਾ ਵੀ ਪ੍ਰੋਗਰਾਮ ਦਾ ਪਤਾ ਨਹੀਂ ਆਇਆ ਨਾ
ਆ ਵੀ ਕੀ ਬਣਦਾ। ਠੀਕ ਹੈ। ਲਓ ਭਾਈ ਮਿੱਤਰੋ, ਘੋੜੀਆਂ ਵੀ ਦੇਖੋ ਬੜੀਆਂ ਟੌਪ ਟੌਪ ਦੀਆਂ। ਆ ਕਿਹੜੇ ਆ ਜੀ ਇਹ?
ਇਹ ਵੀਰੇ ਕਲਚਰ ਪੌਮ।
ਅੱਛਾ।
ਟੋਏ ਕਲਚਰ, ਟੋਏ ਪੌਮ ਵੀ ਹੈਗਾ ਵੀਰੇ, ਇਹ ਕਲਚਰ ਪੌਮ ਆ ਬਈ, ਉਹ ਪਿਸਤੇ ਵੀ ਹੈਗੇ ਵਿੱਚ ਦੂਜੇ।
ਠੀਕ ਹੈ, ਠੀਕ ਹੈ, ਠੀਕ ਹੈ।
ਢਿੱਲੋਂ, ਪਾ ਦੇ ਸਾਡਾ ਵੀ ਬਲੌਗ ਨੂੰ ਅੱਜ ਕੋਈ। ਅਸੀਂ ਏਡੀ ਦੂਰੋਂ ਆਏ ਤੇਰੇ ਕੋਲ।
ਤੁਹਾਡੇ ਨਾਲ ਹੀ ਹੈ ਜੀ ਸਾਰਾ ਕੁਝ, ਪਰ ਉੱਥੇ ਨਹੀਂ ਪਹੁੰਚ।
ਬਹੁਤ ਤਗੜੇ ਤਗੜੇ ਜਾਨਵਰ।
ਵੀਰ, ਬਹੁਤ, ਮੈਂ ਕਹਿੰਦਾ ਹਜ਼ਾਰਾਂ ਦੀ ਗਿਣਤੀ 'ਚ ਘੋੜਾ ਹਨਾ, ਘੋੜਾ ਹੈ ਵੀ ਬਹੁਤ ਹਜ਼ਾਰਾਂ ਦੀ ਗਿਣਤੀ 'ਚ ਆ।
ਇਹ ਸ਼ੌਂਕ ਦਾ ਕੋਈ ਮੁੱਲ ਨਹੀਂ ਇਹਨਾਂ ਦਾ। ਹਾਂ, ਸ਼ੌਂਕ ਦਾ ਕੋਈ ਸ਼ੌਂਕ ਦਾ ਮੁੱਲ ਨਹੀਂ ਹੈਗਾ ਢਿੱਲੋਂ, ਜਿਹੜੇ ਬੰਦੇ ਸ਼ੌਂਕ ਨਾਲ ਕੰਮ ਕਰਦੇ ਨਾ।
ਬਿਲਕੁਲ। ਮੈਂ ਤਾਂ ਜਦ ਵੀਰ ਨੇ ਆਉਂਦੀ ਸਾਰ ਦੱਸਿਆ, ਕਹਿੰਦੇ ਵੀ ਕਰੋੜਾਂ ਦੇ ਵਿੱਚ ਘੋੜਿਆਂ ਦੀ ਕੀਮਤ ਹੈ ਹਨਾ, ਲੱਖਾਂ 'ਚ ਵੀ ਹੈ, ਕਰੋੜਾਂ 'ਚ ਵੀ ਹੈ।
ਹਾਂ, ਕਰੋੜਾਂ ਦੇ ਕਰੋੜਾਂ ਕਰੋੜਾਂ 'ਚ ਵੀ ਆ।
ਮੈਂ ਦੇਖ ਲਓ ਹਨਾ, ਸ਼ੌਂਕ ਨਾਲ ਹੈ ਕੋਈ ਵੀ ਹੈ ਤਾਂ ਸਾਹ ਵਾਲੀ ਚੀਜ਼, ਸਾਹ ਵਾਲੀ ਉਹ ਕਹਿ ਸਕਦੇ ਆਪਾਂ ਹਨਾ ਜਾਨਵਰ।
ਹਰ ਕਿਸੇ ਦਾ ਸ਼ੌਂਕ ਯਾਰ। ਜਿਹੜੇ ਬੰਦੇ ਜਾਨਵਰ ਰੱਖਦੇ ਆ ਘੋੜੇ ਘੋੜੀਆਂ, ਉਹ ਆਦੇ ਬੱਚਿਆਂ ਨੂੰ ਘੱਟ ਪਿਆਰ ਕਰਦੇ ਆ, ਪਰ ਇਹਨਾਂ ਨੂੰ ਜ਼ਿਆਦਾ ਪਿਆਰ ਕਰਦੇ ਆ।
ਹਾਂਜੀ ਹਾਂਜੀ ਹਾਂਜੀ, ਇਹਨਾਂ ਨੂੰ ਜ਼ਿਆਦਾ ਕਰਦੇ ਆ। ਉਹ ਸਾਡੇ ਜੀ ਆਏ ਕੁੱਤਾ, ਅਸੀਂ ਕੁੱਤਾ ਰੱਖਿਆ ਵਾ ਤਾ ਜੀ, ਉਹ ਜਿੱਦਣ ਉਹ ਤਕਰੀਬਨ 8.5 9 ਸਾਲ ਕੱਢ ਗਿਆ, ਜਿੱਦਣ ਫਿਰ ਉਹ ਮਤਲਬ ਪੂਰਾ ਹੋਇਆ, ਆਪਣਾ ਸਰੀਰ ਛੱਡਿਆ ਉਹਨੇ, ਮਰ ਲਿਆ, ਤਾਂ ਉਦਣ ਫਿਰ ਸਾਨੂੰ ਪਤਾ ਜੀ ਕਿਵੇਂ ਫਿਰ ਲਗਾਓ ਪੈ ਜਾਂਦਾ ਉਹਦੇ ਨਾਲ।
ਠੀਕ ਆ। ਹਾਂ, ਸਹੀ ਗੱਲ ਆ। ਬਹੁਤ ਜਾਣੀ ਬਹੁਤ ਜ਼ਿਆਦੇ ਜਿਹੜੇ ਬੰਦਿਆਂ ਨੂੰ ਇਹ ਚੀਜ਼ ਦਾ ਸ਼ੌਂਕ ਆ ਨਾ, ਉਹਨਾਂ ਦੇ ਯਾਨੀ ਖੂਨ ਚ ਰਚੀ ਪਈ ਹੈ ਇਹ ਚੀਜ਼, ਉਹ ਰਹਿ ਨਹੀਂ ਸਕਦੇ।
ਇਹਨਾਂ ਨਾਲ ਤਾਂ ਹੋਰ ਵੀ ਜ਼ਿਆਦਾ ਪੈ ਜਾਂਦਾ ਜੀ ਘੋੜਿਆਂ ਨਾਲ। ਗੱਲ ਸਮਝਦੇ ਆ ਨਾ ਇਹ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਰਹਿ ਨਹੀਂ ਸਕਦੇ, ਰਹਿ ਨਹੀਂ ਸਕਦੇ।
ਇੰਨੇ ਸੋਹਣੇ ਸੋਹਣੇ ਦੇ ਘੋੜੇ ਘੋੜੀਆਂ ਨੇ ਬੰਦੇ ਰੱਖੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਕੀ ਹਾਲ ਨੇ? ਠੀਕ ਹੈ ਜੀ।
ਸਟੱਡ ਫਾਰਮ ਮੇਰੇ ਹਿਸਾਬ ਦੇ ਨਾਲ ਕਿਉਂਕਿ ਇੱਥੇ ਕੋਈ ਨਹੀਂ ਹੋਣਾ ਪੰਜਾਬ ਦਾ ਜਿਹੜਾ ਇੱਥੇ ਸਟੱਡ ਫਾਰਮ ਨਾ ਪਹੁੰਚਦਾ ਹੋਵੇ
ਨਹੀਂ, ਕਹਿੰਦੇ ਉਰੇ ਹੁੰਦੀ ਓ ਜ਼ਿਆਦਾ ਖਰੀਦ ਵੇਚ ਆ ਮੇਨ ਕੰਮ।
ਹਨਾ, ਸੇਲ ਪਰਚੇਜ਼ ਦਾ ਹੀ ਕੰਮ ਹੈ ਜ਼ਿਆਦਾ ਉਹਦੇ। ਸਟੱਡ ਹਰ ਤਰ੍ਹਾਂ ਦੇ ਦੇਖ ਲਓ ਵੀ ਘੋੜੇ ਇੱਥੇ ਨਾ, ਇਹਨਾਂ ਦਾ ਵੀਰ ਕਹਿੰਦੇ ਵੀ ਜਿਹੜੇ ਕਮੇਟੀ ਦੇ ਨੇ, ਮਤਲਬ ਕਹਿੰਦੇ ਵੀ ਇੱਥੇ ਨਾ ਇਹਨਾਂ ਦਾ ਪਹਿਲਾਂ ਨਿਸ਼ਾਨਦੇਹੀ ਜੀ ਕਰ ਲੈਣੀ ਇਹਨਾਂ ਨੇ ਆਪਣੀ ਉਹਦੀ, ਜਿੰਨੇ ਵੀ ਇੱਥੇ ਸਟੱਡ ਫਾਰਮ ਬਣੇ ਹੋਏ ਇਹ।
ਜਿੰਨੀ ਜਿੰਨੀ ਜਗ੍ਹਾ ਚਾਹੀਦੀ ਆ।
ਹਾਂ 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 ਹਾਂ,
ਇਹਨਾਂ ਨੂੰ ਤੋਰਨਾ ਵੀ ਜ਼ਰੂਰੀ।
ਮੁਰਗੀਆਂ ਕਹਿੰਦੇ ਜਦੀ ਧਿਆਨ ਗਿਆ। ਓ ਭਾਈ ਮਿੱਤਰੋ, ਹੈਂ ਹਾਂ, ਉਹ ਹੈ ਦੁਨੀਆ ਗੋਲ ਕਟੋਲ ਜੀਆਂ। ਕਿਹੜੀ ਕਿਹੜੀ ਬਰੀਡ ਹੈ ਵੀਰੇ ਇਹ?
ਹਾਂਜੀ,
ਕਿਹੜੀ ਕਿਹੜੀ ਨੇ ਬਰੀਡ ਹੈ, ਕਿਹੜੀ ਇਹ?
ਹਿੱਲ ਬੈਗ, ਪੋਲਿਸ਼ ਕੈਪ ਤੇ
ਠੀਕ ਹੈ। ਮੈਂ ਯਾਰ ਗੋਗੀ ਗੋਗੀ ਅਸੀਂ ਹੱਸਣ ਲੱਗ ਗਏ ਵੀ ਆਹ ਮੁਰਗਿਆਂ ਨੂੰ ਦੇਖ ਕੇ, ਮੈਂ ਕਿਹਾ ਇਹਨੂੰ ਤਾਂ ਸਾਲਿਆਂ ਨੂੰ ਐ ਨਹੀਂ ਕਹਿ ਸਕਦੇ ਵੀ ਮੁਰਗੇ ਆ ਕਿ ਮੋਰ ਆ ਇਹ।
ਚਲੋ ਜਾ।
ਚਲੋ ਅੱਗੇ। ਲਓ ਬਾਈ, ਕੁੱਤਾ ਤਾਂ ਆਇਆ ਨਹੀਂ ਕੁੱਤੀ। ਕੱਦ ਕਾਠ ਦੇਖ ਲੈ ਗੋਗੀ, ਹਨਾ? ਆ ਜਿਹੜੇ ਨੀਚੇ ਵਾਲੀ ਆ ਕਿਹੜੀ ਹੈ ਵੀਰੇ ਬਰੀਡ ਆ?
ਇਹ ਵੀਰੇ ਕਲਚਰ ਆ ਜਿਹੜੀ ਆ ਉੱਪਰ ਦੇਖੋ।
ਅੱਛਾ ਅੱਛਾ, ਇਹਦਾ ਕੀ ਰੇਟ ਕੀ ਹੈ ਇਹਦਾ?
ਇਹ 6000 ਦੀ ਫੀਮੇਲ ਆ ਵੀਰੇ।
ਇਹਦਾ ਕਿੰਨਾ ਹਾਈਟ ਵੇਟ ਕਿੰਨੀ ਜਾਂਦੀ ਇਹਦੀ?
ਛੋਟੀ ਜਿਹੀ ਰਹਿਣੀ ਹੈ ਵੀਰੇ।
ਦਿਖਾਇਓ ਮੜ ਜਾ। ਅੱਛਾ, 6000 ਦੀ ਫੀਮੇਲ ਹੈ ਇਹ।
7000 ਵਾਲਾ ਥੱਲੇ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਬਾਲਾਂ ਕਰਕੇ ਲੱਗਦੀ ਹੈ ਥੋੜੀ ਜਿਹੀ ਨਾ।
ਉਹ ਫਿਰ ਵਾਲਾਂ ਵਾਲੀ ਬਰੀਡ ਹੀ ਵਾਲਾਂ ਵਾਲੀ ਆ।
ਬਹੁਤ ਸਿਆਣੀ ਨਸਲ।
ਹਾਂ, ਨਾ ਨਾ, ਬੜੀ ਸਿਆਣੀ। ਹਾਂ ਜੀ। ਇਹ ਤੋਂ ਕਿੰਨੇ ਕੁ ਹੋਰ ਜ਼ਿਆਦਾ ਇਹਨੇ ਹਾਈਟ ਹੂਟ ਕਿੰਨੀ ਕੱਢਣੀ ਹੋਰ?
ਇਹਨੀ ਥੋੜੀ ਕੱਢਣੀ ਆ ਭਾਜੀ।
ਬਸ ਇਹ ਤੋਂ ਥੋੜੀ ਜਿਹੀ ਜ਼ਿਆਦਾ ਹੋਰ ਆਉਂਦੀ ਹੈ।
ਹਾਂ, ਜਿਹੜੇ ਉਹ ਪਮੇਰੀ ਆ ਉਹ ਹਾਈਟ ਜ਼ਿਆਦਾ ਕਰ ਜਾਂਦੇ ਆ। ਇਹ ਕਲਚਰ ਆ ਭਾਜੀ, ਜਿਹੜਾ ਭਾਜੀ ਨੇ ਲਿਆ ਇਹਨੇ ਜਮਾਂ ਹੀ ਛੋਟਾ ਰਹਿਣਾ।
ਹਾਂ, ਬਸ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ, ਅੱਜ ਸਹੀ ਗੱਲ।
ਆਪ 1000 ਦਾ ਜੋੜਾ ਦੇ।
ਵੱਡਾ ਜੋੜਾ ਹੀ ਛੋਟੇ ਮੇਲ 35 3500।
ਇਹ ਘਰੇ ਹੈਗੇ ਆਪਣੇ ਕੋਲੇ, ਘਰੇ ਹੈਗੇ ਆ।
ਆਹ ਜੋੜਾ ਦਾ ਪਿਆਰ ਕਰਨਾ ਸਿਖਾ ਦੂੰ ਘਰੇ। ਸਹੀ ਗੱਲ ਆ।
ਜੇ ਸੋਟੀਆਂ ਦਾ ਬੜਾ ਰੌਲਾ ਪੈਂਦਾ ਹਨਾ। ਨਹੀਂ, ਫਰਕ ਹੈ ਬਾਲਾਂ ਦਾ, ਕਿਉਂਕਿ ਲੈ ਕੇ ਜਾਣੀ ਹੈ। ਹੋ ਗਿਆ ਜੀ ਸੌਦਾ? ਮਾ ਹੋ ਗਿਆ। ਪਿੱਤਲ ਵਾਲੀ ਕਿਹੜੀਆਂ ਲਈਆਂ? ਅੱਛਾ, ਪਿੱਤਲ ਵਾਲੀਆਂ
ਥੱਲੇ ਵੀ ਡੁੱਬਣੀ।
ਕਿਹੜੀਆਂ ਗੋਗੀ? ਪਿੱਤਲ ਵਾਲੀਆਂ?
ਪਿੱਤਲ ਵਾਲੀਆਂ। ਪਿੱਤਲ ਦੀਆਂ ਕਿ ਤਾਂਬੇ ਦੀਆਂ? ਪਿੱਤਲ ਦੀਆਂ।
ਪਿੱਤਲ ਦੀ, ਪਿੱਤਲ ਇਹ ਪੈਪ ਆ ਥੱਲੇ।
ਆਹੋ, ਚੱਲ।
ਲੈ ਭਾਈ, 15-1500 ਦੇ ਹਿਸਾਬ ਨਾਲ ਹਨਾ। ਕਿੰਨੀਆਂ ਛੱਡੀ? ਮੈਂ ਕਹਿੰਦਾ ਖਾਸੀਆਂ ਦਾ ਸੌਦਾ ਮਾਰਿਆ, ਸਾਰਿਆਂ ਨੇ ਲੈ ਲਈਆਂ ਨਾ ਜੀ।
ਖਾਸੀਆਂ ਲੈ ਲਈਆਂ।
ਹਾਂਜੀ ਹਾਂ, ਬਿਲਕੁਲ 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 ਬਿਲਕੁਲ।